ਮਿਸਟਰ ਮੈਕਲਿਫ ਆਇਰਲੈਂਡ ਦਾ ਵਸਨੀਕ ਸੀ। ਇੰਡੀਅਨ ਸਿਵਲ ਸਰਵਿਸਿਜ਼ ਦਾ ਇਮਤਿਹਾਨ ਪਾਸ ਕਰਕੇ ਹਿੰਦੁਸਤਾਨ ਆਇਆ ਤੇ ਕਈ ਥਾਈਂ ਅਸਿਸਟੈਂਟ ਕਮਿਸ਼ਨਰ ਦੇ ਅਹੁਦੇ 'ਤੇ ਕੰਮ ਕੀਤਾ। ਜਦ ਇਹ ਗੁਜਰਾਤ ਦਾ ਡਿਪਟੀ ਕਮਿਸ਼ਨਰ ਸੀ ਤਾਂ ਇੱਕ ਵਾਰ ਦੀਪਮਾਲਾ ਵੇਖਣ ਲਈ ਸ੍ਰੀ ਅੰਮ੍ਰਿਤਸਰ ਗਿਆ। ਉੱਥੇ ਕਈ ਸਿੱਖ ਵਿਦਵਾਨਾਂ ਨੂੰ ਮਿਲਿਆ ਤੇ ਉਹਨਾਂ ਕੋਲੋਂ ਗੁਰਬਾਣੀ ਸੁਣ ਕੇ ਤੇ ਸਿੱਖੀ ਜੀਵਨ ਨੂੰ ਵੇਖ ਕੇ ਗੁਰਸਿੱਖੀ ਦੇ ਪ੍ਰਭਾਵ ਹੇਠਾਂ ਆਇਆ। ਉਸੇ ਵੇਲੇ ਗੁਰਮੁਖੀ ਪੜ੍ਹਨੀ ਸ਼ੁਰੂ ਕਰ ਦਿੱਤੀ। ਉਸ ਵੇਲੇ ਸਿੱਖਾਂ ਵਿੱਚ ਸਿੰਘ ਸਭਾ ਦੀ ਲਹਿਰ ਨਵੀਂ-ਨਵੀਂ ਚੱਲੀ ਸੀ ਅਤੇ ਧਾਰਮਿਕ ਸੁਧਾਰ ਦਾ ਕੰਮ ਜ਼ੋਰ 'ਤੇ ਸੀ। ਇਸ ਲਹਿਰ ਦੇ ਮੋਢੀ Bhai Gurmukh Singh ji, professor Oriental College Lahore, Bhai Ditt Singh ji Giani Lahore, Bhai Sardul Singh ji Giani Amritsar, Bhai Sant Singh Giani Kapurthala ਆਦਿ ਸਨ। ਇਹਨਾਂ ਦੇ ਮੇਲ-ਜੋਲ ਨਾਲ ਸਿੱਖ ਧਰਮ ਦੀ ਵਾਕਫੀ ਤੇ ਪ੍ਰੇਮ ਮੈਕਲਿਫ ਸਾਹਿਬ ਦੇ ਦਿਲ ਵਿੱਚ ਦਿਨੋਂ-ਦਿਨ ਵਧਦਾ ਗਿਆ। ਭਾਈ ਗੁਰਮੁਖ ਸਿੰਘ ਜੀ ਨੇ ਉਸ ਨੂੰ ਸਮਝਾਇਆ ਕਿ ਜਦ ਤੀਕ ਗੁਰਬਾਣੀ ਅਰਥਾਂ ਸਹਿਤ ਨਹੀਂ ਪੜ੍ਹਦੇ, ਤਦ ਤੀਕ ਆਪ ਨਾ ਤਾਂ ਸਿੱਖ ਧਰਮ ਦੇ ਨੇਮ ਚੰਗੀ ਤਰ੍ਹਾਂ ਸਮਝ ਸਕੋਗੇ ਅਤੇ ਨਾ ਹੀ ਗੁਰਬਾਣੀ ਦਾ ਉਲੱਥਾ ਕਰ ਸਕੋਗੇ। ਸਾਹਿਬ ਨੇ ਉਹਨਾਂ ਤੋਂ ਪੁੱਛਿਆ ਕਿ ਮੈਂ ਕਿਸ ਤੋਂ ਅਰਥ ਪੜ੍ਹਾਂ? ਉਹਨਾਂ ਨੇ ਸਰਦਾਰ ਕਾਹਨ ਸਿੰਘ ਜੀ ਨਾਭਾ ਦਾ ਨਾਮ ਲਿਆ। ਮੈਕਲਿਫ ਸਾਹਿਬ ਨੇ ਗੁਰਪੁਰ ਨਿਵਾਸੀ ਮਹਾਰਾਜਾ ਸਰਦਾਰ ਹੀਰਾ ਸਿੰਘ ਸਾਹਿਬ ਨਾਭਾ ਦੀ ਸੇਵਾ ਵਿੱਚ ਬੇਨਤੀ ਕੀਤੀ ਕਿ ਕਿਰਪਾ ਕਰਕੇ ਮੈਨੂੰ ਸਰਦਾਰ ਕਾਹਨ ਸਿੰਘ ਜੀ ਦੀ ਵਿੱਦਿਆ ਤੋਂ ਲਾਭ ਪ੍ਰਾਪਤ ਕਰਨ ਦਾ ਅਵਸਰ ਦੇ ਕੇ ਧੰਨਵਾਦੀ ਬਣਾਓ। ਮਹਾਰਾਜਾ ਸਾਹਿਬ ਨੇ ਸਰਦਾਰ ਕਾਹਨ ਸਿੰਘ ਜੀ ਨੂੰ ਸੰਨ ਅਠਾਰਾਂ ਸੌ ਪਚਾਸੀ ਈਸਵੀ ਵਿੱਚ ਮੈਕਲਿਫ ਸਾਹਿਬ ਪਾਸ ਭੇਜ ਦਿੱਤਾ। ਸਾਹਿਬ ਨੇ ਉਹਨਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਰਥਾਂ ਸਹਿਤ ਪਾਠ ਕੀਤਾ ਤੇ ਦਸਮ ਗੁਰੂ ਜੀ ਦੀ ਬਾਣੀ ਵੀ ਪੜ੍ਹੀ। ਮੈਕਲਿਫ ਸਾਹਿਬ ਦਾ ਇਹ ਉਤਸ਼ਾਹ ਦੇਖ ਕੇ ਸੰਨ ਅਠਾਰਾਂ ਸੌ ਤਰਾਨਵੇਂ ਈਸਵੀ ਵਿੱਚ ਖਾਲਸਾ ਦੀਵਾਨ ਲਾਹੌਰ ਨੇ ਉਸ ਨੂੰ ਪ੍ਰੇਰਨਾ ਕੀਤੀ ਕਿ ਆਪਣੇ ਸਰਕਾਰੀ ਅਹੁਦੇ ਤੋਂ ਅਸਤੀਫਾ ਦੇ ਕੇ ਆਪਣਾ ਸਾਰਾ ਸਮਾਂ ਗੁਰਬਾਣੀ ਦਾ ਉਲੱਥਾ ਕਰਨ ਵਿੱਚ ਲਾਓ। ਸਾਹਿਬ ਨੇ ਉਹਨਾਂ ਦੀ ਬੇਨਤੀ ਮੰਨ ਕੇ ਨੌਕਰੀ ਛੱਡ ਦਿੱਤੀ ਤੇ ਇਸ ਮਹਾਨ ਕੰਮ ਵਿੱਚ ਤਨ ਮਨ ਲਾ ਕੇ ਜੁਟ ਗਏ। ਪਹਿਲਾਂ ਤਾਂ ਖਿਆਲ ਸੀ ਕਿ ਸਾਰੀ ਬਾਣੀ ਦਾ ਉਲੱਥਾ ਕੀਤਾ ਜਾਵੇ, ਪਰ ਭਰਮੀ ਸਿੱਖਾਂ ਤੋਂ ਡਰਦੇ ਮਾਰਿਆਂ ਇਹ ਸਲਾਹ ਛੱਡਣੀ ਪਈ ਤੇ ਬਾਣੀ ਕੇਵਲ ਕਾਂਟ-ਛਾਂਟ ਕਰਕੇ ਜੋ ਜ਼ਰੂਰੀ ਸਮਝੀ ਉਹ ਲਈ ਤੇ ਵੱਖੋ-ਵੱਖ ਗੁਰੂ ਸਾਹਿਬਾਨ ਦਾ ਜੀਵਨ ਦੇ ਕੇ ਅੰਤ ਵਿੱਚ ਦੇ ਦਿੱਤੀ। ਕੁਝ ਸਾਖੀਆਂ ਨਾਲ ਰਲਾ ਕੇ ਥਾਂ-ਥਾਂ ਪ੍ਰਕਰਨ ਅਨੁਸਾਰ ਵੀ ਲਿਖੀ। ਉਲੱਥਾ ਬੜੀ ਗਹੁ ਤੇ ਮਿਹਨਤ ਨਾਲ ਕੀਤਾ ਗਿਆ। ਇੱਕ ਜਪੁਜੀ ਸਾਹਿਬ ਨੂੰ ਹੀ ਲੈ ਲਓ। ਪਹਿਲਾਂ ਇਸ ਬਾਣੀ ਦਾ ਉਲੱਥਾ ਭਗਤ ਬਾਲ ਮੁਕੰਦ ਜੀ ਅਤੇ ਇੱਕ ਉਦਾਸੀ ਵਿਦਵਾਨ ਨੇ ਰਲ ਕੇ ਕੀਤਾ ਤੇ ਭਗਤ ਲਛਮਣ ਸਿੰਘ ਜੀ ਨੇ ਨਜ਼ਰੋਂ ਕੱਢਿਆ। ਫੇਰ ਅੰਮ੍ਰਿਤਸਰ ਵਿੱਚ ਉਸ ਸਮੇਂ ਦੇ ਚੋਟੀ ਦੇ ਵਿਦਵਾਨ ਸਿੱਖਾਂ ਦੇ ਸਾਹਮਣੇ ਰੱਖਿਆ ਗਿਆ। ਇਹ ਸੱਜਣ ਜੋ ਦਸ ਕੁ ਸਨ, ਹਰ ਰੋਜ਼ ਮੈਕਲਿਫ ਸਾਹਿਬ ਨਾਲ ਬੈਠਦੇ ਸਨ ਤੇ ਇੱਕ-ਇੱਕ ਤੁਕ ਨੂੰ ਸੋਚਦੇ ਸਨ। ਅੰਤ ਇੱਕ ਮਹੀਨੇ ਦੀ ਲਗਾਤਾਰ ਮਿਹਨਤ ਮਗਰੋਂ ਇਹ ਉਲੱਥਾ ਤਿਆਰ ਹੋਇਆ ਤੇ ਛਪ ਕੇ ਰਾਵਾਂ ਲਈ ਵੰਡਿਆ ਗਿਆ।
ਗੁਰੂ ਸਾਹਿਬ ਦੇ ਇਤਿਹਾਸ ਲਿਖਣ ਵਿੱਚ ਇਵੇਂ ਹੀ ਅਤੁੱਟ ਖੋਜ ਤੇ ਮਿਹਨਤ ਕੀਤੀ ਗਈ। ਮੈਕਲਿਫ ਸਾਹਿਬ ਨੇ ਕੰਮ ਸ਼ੁਰੂ ਕਰਨ ਵੇਲੇ ਸਿੱਖਾਂ ਨਾਲ ਇਕਰਾਰ ਕੀਤਾ ਸੀ ਕਿ ਮੈਂ ਆਪ ਦੇ ਧਰਮ ਦੇ ਵਿਰੁੱਧ ਕੋਈ ਗੱਲ ਨਹੀਂ ਲਿਖਾਂਗਾ। ਇਸ ਲਈ ਉਸ ਨੇ ਜਿਵੇਂ ਸਾਖੀਆਂ ਵਿੱਚ ਲਿਖੇ ਹੋਏ ਹਾਲਾਤ ਵੇਖੇ, ਉਹਨਾਂ ਨੂੰ ਉਸੇ ਤਰ੍ਹਾਂ ਗਿਆਨੀਆਂ ਦੀ ਸਹਾਇਤਾ ਨਾਲ ਸੋਧ ਕੇ ਲਿਖਿਆ। ਆਪਣੇ ਵੱਲੋਂ ਕੋਈ ਨੁਕਤਾਚੀਨੀ ਜਾਂ ਵਿਚਾਰ ਨਹੀਂ ਕੀਤਾ। ਹਾਂ, ਜਿਹੜੀਆਂ ਗੱਲਾਂ ਪ੍ਰਤੱਖ ਤੌਰ 'ਤੇ ਸਿੱਖ ਧਰਮ ਦੇ ਆਸ਼ੇ ਦੇ ਵਿਰੁੱਧ ਜਾਂਦੀਆਂ ਸਨ, ਉਹਨਾਂ ਨੂੰ ਕਾਂਟ-ਛਾਂਟ ਕਰਕੇ ਲਿਖਿਆ ਤੇ ਜੋ ਭੁੱਲਾਂ ਹਿੰਦਾਲੀਆਂ ਜਾਂ ਹੋਰ ਲੋਕਾਂ ਦੇ ਅਸਰ ਨਾਲ ਸਿੱਖ ਇਤਿਹਾਸ ਵਿੱਚ ਆ ਵੜੀਆਂ ਸਨ, ਉਹਨਾਂ ਨੂੰ ਸੁਧਾਰ ਕੇ ਸਿੱਖਾਂ ਦੀ ਸਲਾਹ ਨਾਲ ਇਹ ਭੁੱਲਾਂ ਕੱਢ ਦਿੱਤੀਆਂ ਗਈਆਂ। ਕਈ ਥਾਂ 'ਤੇ ਅਜੇ ਵੀ ਕਸਰਵੰਦੀਆਂ ਗੱਲਾਂ ਲਿਖੀਆਂ ਮਿਲਦੀਆਂ ਹਨ। ਜਿਵੇਂ ਤੀਜੇ ਪਾਤਸ਼ਾਹ ਬਾਬਤ ਲਿਖਿਆ ਹੈ ਕਿ ਗੁਰੂ ਜੀ ਬਾਦਸ਼ਾਹ ਦੇ ਆਖੇ ਹਿੰਦੂਆਂ ਨੂੰ ਖੁਸ਼ ਕਰਨ ਲਈ ਤੀਰਥ ਯਾਤਰਾ ਕਰਨ ਲਈ ਗਏ, ਹਾਲਾਂਕਿ ਗੁਰੂ ਰਾਮਦਾਸ ਜੀ ਖੁਦ ਆਪਣੀ ਬਾਣੀ ਰਾਗ ਤੁਖਾਰੀ ਵਿੱਚ ਇਸ ਸਾਕੇ ਨੂੰ ਬਿਆਨ ਕਰਦਿਆਂ ਹੋਇਆਂ ਦੱਸਦੇ ਹਨ, ਤੀਰਥ ਉਦਮ ਸਤਿਗੁਰ ਕੀਆ ਸਭ ਲੋਕ ਉਧਾਰਨ ਅਰਥਾ। ਇਸੇ ਤਰ੍ਹਾਂ ਮੈਕਾਲਿਫ ਸਾਹਿਬ ਨੇ ਗੁਰੂ ਨਾਨਕ ਸਾਹਿਬ ਦੀ ਸ਼ਾਦੀ ਦਾ ਹਾਲ ਦੇਣ ਲੱਗਿਆਂ ਉਹਨਾਂ ਦੀ ਉਮਰ ਬਾਬਤ ਭੁਲੇਖਾ ਖਾਧਾ ਹੈ ਤੇ ਲਿਖਿਆ ਹੈ ਕਿ ਜੇਕਰ ਛੋਟੀ ਉਮਰ ਵਿੱਚ ਮਾਪੇ ਵਿਆਹ ਨਾ ਕਰ ਛੱਡਦੇ ਤਾਂ ਗੁਰੂ ਜੀ ਦੇ ਵਿਰਾਗਮਈ ਸੁਭਾਅ ਤੋਂ ਇਹ ਉਮੀਦ ਨਹੀਂ ਸੀ ਹੋ ਸਕਦੀ ਕਿ ਉਹ ਮਨੁੱਖ ਜਾਤੀ ਦੇ ਇਸ ਫਰਜ਼ ਨੂੰ ਨਿਭਾਉਂਦੇ। ਕਬੀਰ ਸਾਹਿਬ ਦੀ ਉਮਰ ਲਿਖਣ ਵਿੱਚ ਵੀ ਭੁੱਲ ਕੀਤੀ ਹੈ। ਪਹਿਲੀ ਜਿਲਦ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਦੇਣ ਲੱਗਿਆਂ ਦੱਸਿਆ ਹੈ ਕਿ ਕਬੀਰ ਸਾਹਿਬ ਦਾ ਬਹੁਤ ਚਿਰ ਪਹਿਲਾਂ ਦੇਹਾਂਤ ਹੋ ਚੁੱਕਾ ਸੀ, ਪਰ ਛੇਵੀਂ ਜਿਲਦ ਵਿੱਚ ਕਬੀਰ ਸਾਹਿਬ ਦੇ ਦੇਹਾਂਤ ਦਾ ਉਹ ਸਾਲ ਦਿੱਤਾ ਹੈ ਜਦੋਂ ਗੁਰੂ ਜੀ ਉਣੰਜਾ ਵਰ੍ਹੇ ਦੇ ਸਨ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਬਾਬਤ ਲਿਖਿਆ ਹੈ ਕਿ ਉਹਨਾਂ ਨੇ ਔਰੰਗਜ਼ੇਬ ਦੇ ਸਾਹਮਣੇ ਪੇਸ਼ੀਨਗੋਈ ਕੀਤੀ ਸੀ ਕਿ ਉਹ ਮਕਾਨ ਦੀ ਛੱਤ ਉੱਤੋਂ ਟੋਪੀ ਵਾਲੇ ਫਿਰੰਗੀਆਂ ਨੂੰ ਵੇਖ ਰਹੇ ਹਨ ਜੋ ਆਣ ਕੇ ਮੁਗਲਾਂ ਦੇ ਸੱਤਰ ਪਾੜਨਗੇ ਤੇ ਰਾਜ ਕਰਨਗੇ। ਇਹ ਬਿਲਕੁਲ ਗਲਤ ਹੈ। ਮਾਲੂਮ ਹੁੰਦਾ ਹੈ ਕਿ ਕਿਸੇ ਗੁੰਮਨਾਮ ਲਿਖਾਰੀ ਦੇ ਲੇਖ ਦੇ ਆਸਰੇ ਮੈਕਲਿਫ ਸਾਹਿਬ ਨੇ ਇਹ ਸੁਣਾਈ ਗੱਪ ਲਿਖ ਦਿੱਤੀ ਹੈ। ਇਸ ਪੇਸ਼ੀਨਗੋਈ ਦੇ ਪ੍ਰਮਾਣਿਕ ਹੋਣ ਦਾ ਕੋਈ ਸਬੂਤ ਨਹੀਂ ਹੈ। ਇਸੇ ਤਰ੍ਹਾਂ ਕੁਝ ਕੁ ਹੋਰ ਭੁੱਲਾਂ ਵੀ ਹਨ ਜੋ ਇਤਨੇ ਵੱਡੇ ਪੁਸਤਕ ਵਿੱਚ ਰਹਿ ਜਾਣੀਆਂ ਅਸੰਭਵ ਨਹੀਂ ਹਨ। ਇਹਨਾਂ ਊਣਤਾਈਆਂ ਦੇ ਬਾਵਜੂਦ ਮੈਕਲਿਫ ਸਾਹਿਬ ਨੇ ਸਿੱਖ ਧਰਮ ਲਈ ਉਹ ਕੰਮ ਕੀਤਾ ਹੈ ਜੋ ਮੈਕਸ ਮੂਲਰ, ਮੋਨੀਅਮ ਵਿਲੀਅਮਜ਼ ਅਤੇ ਵਿਲਸਨ ਆਦਿ ਨੇ ਹਿੰਦੂ ਧਰਮ ਵਾਸਤੇ ਕੀਤਾ ਹੈ। ਅਰਥਾਤ ਪੱਛਮੀ ਦੁਨੀਆ ਦੇ ਸਾਹਮਣੇ ਇਸ ਧਰਮ ਦੀ ਉਹ ਕਦਰ ਕਰਾ ਦਿੱਤੀ ਜੋ ਕਿਸੇ ਸਿੱਖ ਕੋਲੋਂ ਨਹੀਂ ਸੀ ਹੋਣੀ। ਉਮੈਦ ਨਹੀਂ ਸੀ ਕਿ ਇਸ ਮਜ਼ਮੂਨ ਉੱਤੇ ਕੋਈ ਹੋਰ ਲਿਖਾਰੀ ਇਤਨੀ ਖੋਜ ਅਤੇ ਮਿਹਨਤ ਮੁੜ ਕਰੇ। ਇਸ ਸਾਰੀ ਤਿਆਰੀ ਮਗਰੋਂ ਸੰਨ ਉੱਨੀ ਸੌ ਨੌਂ ਵਿੱਚ ਦ ਸਿੱਖ ਰਿਲੀਜਨ ਨਾਮੇ ਪੁਸਤਕ ਛਪੀ, ਜੋ ਛੇਆਂ ਜਿਲਦਾਂ ਵਿੱਚ ਵਿਲਾਇਤ ਵਿੱਚ ਛਪੀ ਤੇ ਭਾਈ ਕਾਹਨ ਸਿੰਘ ਜੀ ਨੇ ਇਸ ਦੇ ਪਰੂਫਾਂ ਦੀ ਸੁਧਾਈ ਲਈ ਵਿਲਾਇਤ ਗਏ।
ਮੈਕਲਿਫ ਸਾਹਿਬ ਨੇ ਕ੍ਰਿਤਿਗਿਆ ਦੇ ਨਾਲ ਆਪਣੀ ਕਿਤਾਬ ਦਾ ਕਾਪੀਰਾਈਟ ਭਾਈ ਕਾਹਨ ਸਿੰਘ ਜੀ ਨੂੰ ਅਰਪਣ ਕਰ ਦਿੱਤਾ। ਇਤਨਾ ਕੰਮ ਕਰਕੇ ਵੀ ਮੈਕਲਿਫ ਸਾਹਿਬ ਦੇ ਉੱਦਮ ਦੀ ਕਾਫ਼ੀ ਕਦਰ ਨਾ ਹੋਈ। ਸਿਵਾਏ ਚੰਦ ਕਾਪੀਆਂ ਖਰੀਦਣ ਦੇ ਸਰਕਾਰ ਵੱਲੋਂ ਕੋਈ ਵੱਡੀ ਸਹਾਇਤਾ ਨਾ ਹੋਈ ਤੇ ਅੰਤ ਜਦ ਸੰਨ ਉੱਨੀ ਸੌ ਤੇਰਾਂ ਈਸਵੀ ਵਿੱਚ ਮੈਕਲਿਫ ਸਾਹਿਬ ਦਾ ਦੇਹਾਂਤ ਹੋਇਆ ਤੇ ਮਸੇ-ਮਸੇ ਸਿੱਖਾਂ ਨੇ ਉਸ ਦੇ ਹੱਕ ਵਿੱਚ ਆਪਣੀ ਵਿੱਦਿਅਕ ਕਾਨਫਰੰਸ ਵਿੱਚ ਇੱਕ ਮਤਾ ਪਾਸ ਕੀਤਾ। ਭਗਤ ਲਛਮਣ ਸਿੰਘ ਹੋਰਾਂ ਨੇ ਉਸ ਦੇ ਨਾਮ ਉੱਤੇ ਇੱਕ ਮੈਕਲਿਫ ਮੈਮੋਰੀਅਲ ਫੰਡ ਖੋਲ੍ਹਿਆ ਜੋ ਇੱਕ ਵੱਡੀ ਲਾਇਬ੍ਰੇਰੀ ਬਣਾਈ ਜਾਵੇ। ਪਰ ਸਿੱਖਾਂ ਕੋਲੋਂ ਕੇਵਲ ਦੋ ਤਿੰਨ ਹਜ਼ਾਰ ਰੁਪਇਆ ਇਕੱਠਾ ਹੋਇਆ, ਜੋ ਹੁਣ ਖ਼ਾਲਸਾ ਕਾਲਜ ਅੰਮ੍ਰਿਤਸਰ ਨੂੰ ਦੇ ਦਿੱਤਾ ਗਿਆ ਕਿ ਹਰ ਸਾਲ ਸਿੱਖ ਧਰਮ ਜਾਂ ਇਤਿਹਾਸ ਸੰਬੰਧੀ ਇੱਕ ਮਜ਼ਮੂਨ ਲਿਖਾ ਕੇ ਇਨਾਮ ਦਿੱਤਾ ਜਾਵੇ। ਲਿਖ਼ਤ: ਤੇਜਾ ਸਿੰਘ, ਐਮ ਏ ਪ੍ਰੋਫੈਸਰ, ਖ਼ਾਲਸਾ ਕਾਲਜ, ਅੰਮ੍ਰਿਤਸਰ।